ਇਹਨਾਂ ਦੇ ਕਹਿੰਦੇ ਦਿਮਾਗ ਦੀ ਸ਼ਿਕਾਇਤ ਹੈਗੀ ਆ, ਤਾਂ ਉਹਦੇ ਕੋਈ ਫਾਇਦਾ ਹੋਇਆ ਨਹੀਂ। ਉਹ ਕਹਿੰਦੇ ਦੇਖਣਾ ਕਿ ਗੈਸ ਬਣੀ ਹੋਈ ਹੈ, ਗੈਸ ਵਾਲੀ ਕੋਈ ਉਮਰ ਖਾਸ ਹੈਗੀ ਹੈ, ਉਹਦੀ ਸ਼ਿਕਾਇਤ ਡਾਕਟਰ ਨੇ ਕਰਾਈ। ਇਹਦਾ ਸਕੈਨ ਕਰਾਇਆ, ਕਹਿੰਦੇ ਵੀ ਲੀਵਰ ਤੇ ਸ਼ੂਗਰ।
ਕਰਮਵੀਰ ਸਿੰਘ, ਸਤਿ ਸ਼੍ਰੀ ਅਕਾਲ ਜੀ।
ਜੀ, ਅੱਜ ਦਾ ਜਿਹੜਾ ਇਹ ਉਪਰਾਲਾ ਕੀਤਾ ਗਿਆ ਲੋਕਾਂ ਨੂੰ ਜਿਹੜੀ ਜਾਗਰੂਕਤਾ ਲਿਆਉਣ ਦੀ ਖਾਤਰ,
ਅਤੇ ਇਹ ਕੁਲਵੰਤ ਸਿੰਘ ਧਾਲੀਵਾਲ ਦੇ ਰਿਮਾਇੰਡ ਅਤੇ ਐਸ ਬੀ I bank ਦੇ ਰਿਮਾਇੰਡ ਵਰਲਡ ਕੈਂਸਰ ਦਾ ਇੱਕ ਬਹੁਤ ਵ- ਵਧੀਆ ਕੈਂਪ ਲਗਾ ਰਿਹਾ ਪਿੰਡ ਬੁੱਢੇਵਾਲ ਵਿਖੇ। ਮੇਰੇ ਨਾਲ ਸਾਡੇ ਪਿੰਡ ਦੇ ਸਰਪੰਚ ਸਾਹਿਬ, ਕਿਉਂਕਿ ਤੁਹਾਨੂੰ ਪਤਾ ਦਿਨੋਂ ਦਿਨ ਕੈਂਸਰ ਵਰਗੀ ਨਾਮਰਦ ਬਿਮਾਰੀ ਵਧੀ ਹੈ, ਕਿਉਂਕਿ ਅੱਜ ਦੇ ਸਮੇਂ ਵਿੱਚ ਆਪਣੇ ਪ੍ਰਦੂਸ਼ਣ ਕਾਰਨ ਜਿਹੜਾ ਮੇਨ ਪ੍ਰੋਬਲਮ ਆ ਏਅਰ ਏਅਰ ਪੋਲਿਊਸ਼ਨ, ਜਿਸ ਕਾਰਨ ਆਪਾਂ ਨੂੰ ਸਕਿਨ ਕੈਂਸਰ ਹੁੰਦਾ, ਉਸ ਵਰਗੀ ਬਿਮਾਰੀ ਆਪਾਂ ਨੂੰ ਦੇ ਲਈ ਆਪਣੇ ਸਾਡੇ ਪਿੰਡ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਨਾਲ ਸਾਨੂੰ ਪਤਾ ਲੱਗੇ ਕਿ ਆਉਣ ਵਾਲਾ ਫਿਊਚਰ ਸਾਡਾ ਸੇਫ ਰਹੇ ਇਸ ਵਰਗੀ ਬਿਮਾਰੀ ਤੋਂ।
ਜੀ, ਕਿਸ ਤਰ੍ਹਾਂ ਦਾ ਜਿਹੜਾ ਬਚਾਓ ਉਹਦੇ ਲਈ ਕਿਹੜੇ ਕਿਹੜੇ ਤਰੀਕੇ ਆ, ਪਿੰਡ ਦਾ ਪੌਣ ਪਾਣੀ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਕੀ ਪ੍ਰਬੰਧ ਨੇ ਪੰਚਾਇਤ ਵੱਲੋਂ?
ਪਿੰਡ ਆਪ ਸਾਡੇ ਪਿੰਡ 'ਚ ਦਿਨੋਂ ਦਿਨ ਅਸੀਂ ਦਰੱਖਤ ਲਗਾ ਰਹੇ ਹਾਂ ਅਤੇ ਪਾਣੀ ਦੀ ਪਾਣੀ ਦੇ ਸਿੰਚਾਈ ਕੈਂਪ ਲਗਾਇਆ, ਜਿਸ ਵਿੱਚ ਪਾਣੀ ਸਾਫ਼ ਹੁੰਦਾ, ਕਿਉਂਕਿ ਆਪਾਂ ਨੂੰ ਪਤਾ ਕਿ ਆਪਣੇ ਪਿੰਡ ਵਿੱਚ ਮੱਝਾਂ ਗਾਵਾਂ ਦਾ ਜੋ ਹੁੰਦਾ ਵੀ ਗੰਦ ਆਪਣੇ ਪਾਣੀ, ਜਿਸ ਕਾਰਨ ਆਪਾਂ ਨੂੰ ਵਾਟਰ ਪੋਲਿਊਸ਼ਨ ਹੁੰਦਾ।
ਜੀ, ਤੇ ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ ਇਸ ਸਮੇਂ?
ਸਰ, ਪਿੰਡ ਦਾ ਬਹੁਤ ਵਧੀਆ ਸਹਿਯੋਗ ਆ ਅਤੇ ਸਾਡੇ ਸਾਰੇ ਗ੍ਰਾਮ ਪੰਚਾਇਤ ਦਾ ਬਹੁਤ ਵਧੀਆ ਸਾਨੂੰ ਸਹਿਯੋਗ ਮਿਲਦਾ ਅਤੇ ਯੂਥ ਦਾ ਬਹੁਤ ਵਧੀਆ ਸਹਿਯੋਗ ਹੈ, ਜਿਸ ਕਾਰਨ ਅਸੀਂ ਆਉਣ ਵਾਲੇ ਟਾਈਮ 'ਚ ਪਿੰਡ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ।
ਕਿਹੜੇ ਕਿਹੜੇ ਟੈਸਟ ਫ੍ਰੀ ਹੋ ਰਹੇ ਨੇ ਅੱਜ ਇੱਥੇ?
ਇੱਥੇ ਬਲੱਡ ਕੈਂਸਰ, ਹੱਡੀਆਂ ਦਾ ਕੈਂਸਰ, ਦੰਦਾਂ ਦਾ ਕੈਂਸਰ, ਸਕਿਨ ਕੈਂਸਰ ਅਤੇ ਬੀ ਪੀ ਅਤੇ ਸ਼ੂਗਰ, ਸਾਰਿਆਂ ਦਾ ਫਰੀ ਕੈਂਸਰ ਹੋ ਰਿਹਾ ਅਤੇ ਅਤੇ ਕੁਲਵੰਤ ਸਿੰਘ ਧਾਲੀਵਾਲ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੇ ਪਿੰਡ ਫਰੀ ਕੈਂਪ ਲਵਾਇਆ।
ਜੀ, ਹਾਂਜੀ ਸਰਪੰਚ ਸਾਹਿਬ, ਅੱਗੇ ਤੋਂ ਵੀ ਅਜਿਹੇ ਉਪਰਾਲੇ ਕੀਤੇ ਜਾਣਗੇ ਪੰਚਾਇਤ ਵੱਲੋਂ?
ਹਾਂਜੀ ਸਰ, ਅੱਗੇ ਤੋਂ ਵੀ ਬਹੁਤ ਕਿਸੇ ਤਰ੍ਹਾਂ ਉਪਰਾਲੇ ਚੱਲਦੇ ਰਹਿਣਗੇ ਤੁਹਾਡੇ।
ਜੀ, ਸੋ ਦੇਖ ਸਕਦੇ ਹੋ ਤਸਵੀਰਾਂ। ਹਾਂਜੀ ਡਾਕਟਰ ਸਾਹਿਬ, ਅੱਜ ਕਿੰਨੇ ਪੇਸ਼ੈਂਟ ਆ ਚੁੱਕੇ ਆ ਤੇ ਕਿਸ ਤਰ੍ਹਾਂ ਦੇ ਟੈਸਟ ਜਿਹੜੇ ਕੀਤੇ ਗਏ?
ਦੇਖੋ, ਹੁਣ ਤੱਕ ਕੋਈ ਡੇਢ ਸੌ ਦੇ ਕਰੀਬ ਲੋਕੀ ਆ ਆ ਚੁੱਕੇ ਆ। ਕਾਫੀ ਤਰ੍ਹਾਂ ਦੇ ਜਿਹੜੀ ਵਰਲਡ ਕੈਂਸਰ ਕੇਅਰ ਅਤੇ ਐਸ ਬੀ I card ਇੱਕ ਜੁਆਇੰਟ ਵੈਂਚਰ ਕਰ ਰਹੀ ਹੈ। ਅਸੀਂ ਪੂਰਾ ਜਿਹੜਾ ਪੰਜਾਬ ਦਾ ਜਿਹੜਾ ਪੁਆਧ ਏਰੀਆ ਹੈਗਾ, ਲੁਧਿਆਣਾ, ਪਟਿਆਲਾ, ਸੰਗਰੂਰ, ਸ- ਬਠਿੰਡਾ ਹੈਗਾ, ਇਹਦੇ ਵਿੱਚ ਫਤਿਹਗੜ੍ਹ ਸਾਹਿਬ ਵੀ ਆ ਜਾਂਦਾ, ਰੋਪੜ ਵੀ ਕਰ ਰਹੇ ਹਾਂ ਅਸੀਂ, ਨਾਲ ਦੀ ਨਾਲ ਨਵਾਂ ਸ਼ਹਿਰ ਵੀ ਕਰ ਰਹੇ ਹਾਂ। ਇਹਨਾਂ ਦਿਨਾਂ 'ਚ ਤਕਰੀਬਨ ਦੋ ਸੌ ਕੈਂਪ ਲਾ ਰਹੇ ਹਾਂ ਅਸੀਂ। ਉਸੇ ਲੜੀ ਤਹਿਤ ਲੁਧਿਆਣੇ ਦੇ ਵਿੱਚ ਲਗਾਤਾਰ ਕੈਂਪ ਲੱਗ ਰਹੇ ਔਰ ਐਸ ਬੀ I card ਦਾ ਇੱਕ ਸੀ ਐਸ ਆਰ ਫੰਡ ਹੁੰਦਾ, ਕਾਰਪੋਰੇਟ ਸੋਸ਼ਲ ਰਿਸਪੋਂਸੀਬਿਲਟੀ, ਉਹਦੇ ਵਿੱਚੋਂ ਇਹ ਵਰਲਡ ਕੈਂਸਰ ਕੇਅਰ ਨੂੰ ਸਹਿਯੋਗ ਕਰ ਰਹੀ ਹੈ ਔਰ ਅਸੀਂ ਲਗਾਤਾਰ ਇਹ ਕੰਪੇਨ ਜਿਹੜੀ ਹੈ ਚਲਾ ਰਹੇ ਹਾਂ। ਔਰ ਟੈਸਟਾਂ ਦੀ ਜੇ ਮੈਂ ਗੱਲ ਕਰਾਂ, ਚਾਰ ਮੋਬਾਈਲ ਬੱਸਾਂ ਲੈ ਕੇ ਪਹੁੰਚੀ ਹੈ ਟੀਮ ਸਾਡੀ, ਕੋਈ ਤੀਹ ਦੇ ਕਰੀਬ ਮੈਡੀਕਲ ਸਟਾਫ ਹੈਗਾ। ਇਹ 'ਚ ਕਾਫੀ ਤਰ੍ਹਾਂ ਦੇ ਟੈਸਟ ਹੈ, ਜਿਵੇਂ ਔਰਤ ਦੀ ਛਾਤੀ ਵਾਸਤੇ ਮੈਮੋਗ੍ਰਾਫੀ ਟੈਸਟ ਹੈ, ਬੱਚੇਦਾਨੀ ਵਾਸਤੇ ਟੈਸਟ ਹੈਗਾ, ਪੈਪਸਮੀਅਰ ਕਹਿੰਦੇ ਆ, ਬੰਦਿਆਂ ਦੇ ਗਦੂਦਾਂ ਦੀ ਜਾਂਚ ਵਾਸਤੇ ਪੀ ਐਸ ਏ ਟੈਸਟ ਹੈਗਾ, ਮੂੰਹ ਅਤੇ ਗਲੇ ਦੀ ਜਾਂਚ ਹੈਗੀ ਹੈ, ਬਲੱਡ ਦੀ ਜਾਂਚ ਵਾਲਾ ਟੈਸਟ ਹੈਗਾ, ਹੱਡੀਆਂ ਦੀ ਜਾਂਚ ਦਾ ਟੈਸਟ ਹੈਗਾ, ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਜਨਰਲ ਦਵਾਈਆਂ ਦਿੱਤੀਆਂ ਜਾ ਰਹੀਆਂ ਔਰ ਨਾਲ ਦੀ ਨਾਲ ਲੋਕਾਂ ਨੂੰ ਲਿਟਰੇਚਰ ਵੰਡਿਆ ਜਾ ਰਿਹਾ, ਲੋਕਾਂ ਨੂੰ ਵਨ ਟੂ ਵਨ ਕਾਉਂਸਲਿੰਗ ਕਰ ਰਹੇ ਹਾਂ, ਲੈਕਚਰ ਵੀ ਦੇ ਰਹੇ ਹਾਂ, ਸਮਝਾ ਵੀ ਰਹੇ ਹਾਂ ਵੀ ਕੈਂਸਰ ਤੋਂ ਬਚਣਾ ਕਿਵੇਂ। ਮੇਨ ਜਿਹੜਾ ਕੈਂਪ ਦਾ ਮੋਟਿਵ ਹੁੰਦਾ ਜੀ, ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਫੜੋ, ਕਿਉਂਕਿ ਕੈਂਸਰ ਦਾ ਅਕਸਰ ਲੇਟ ਪਤਾ ਲੱਗਦਾ। ਅਸੀਂ ਤੰਦਰੁਸਤ ਲੋਕਾਂ ਨੂੰ ਕਾਲ ਕਰਦੇ ਹਾਂ, ਉਹਨਾਂ ਨੂੰ ਬੁਲਾਉਂਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ 'ਚੋਂ ਲੱਛਣ ਲੱਭਦੇ ਹਾਂ ਅਤੇ ਸਕਰੀਨ ਕਰਦੇ ਹਾਂ। ਜਿਹੜੀ ਬਿਮਾਰੀ ਸਾਲ ਬਾਅਦ ਬਣਨੀ ਹੈ, ਉਹਨਾਂ ਨੂੰ ਪਹਿਲਾਂ ਅਲਰਟ ਕਰ ਦਈਏ, ਉਹਨਾਂ ਦੇ ਰਹਿਣ ਸਹਿਣ ਦੇ ਨਾਲ, ਉਹਨਾਂ ਦੇ ਖਾਣ ਪੀਣ ਦੇ ਨਾਲ ਉਹ ਬਿਮਾਰੀ ਠੀਕ ਕਰ ਦਿੱਤੀ ਜਾਵੇ, ਤਾਂ ਕਿ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਖਤਮ ਕਰਤਾ ਜਾਵੇ। ਇਸੇ ਉਪਰਾਲੇ ਨਾਲ ਵਰਲਡ ਕੈਂਸਰ ਕੇਅਰ ਲਗਾਤਾਰ ਅੱਗੇ ਵਧਦੀ ਹੈ।
ਕਿਹੜੇ ਕਿਹੜੇ ਇਲਾਕੇ 'ਚ ਕੈਂਪ ਲੱਗ ਰਹੇ ਆ ਤੇ ਆਉਣ ਵਾਲੇ ਦਿਨਾਂ 'ਚ ਕਿੱਥੇ ਕਿੱਥੇ ਕੈਂਪ?
ਦੇਖੋ ਜੀ, ਫਿਲਹਾਲ ਤਾਂ ਲੁਧਿਆਣੇ 'ਚ ਕੰਟੀਨਿਊ ਵੀਹ ਕੈਂਪ ਅਸੀਂ ਕਰਨੇ ਸੀ, ਬਾਈ ਕੈਂਪ ਸਾਡੇ ਲੁਧਿਆਣੇ 'ਚ ਹੀ ਹੋ ਚੱਲੇ ਆ ਹੁਣ ਤੱਕ ਜਿਹੜੇ ਅਸੀਂ ਕਰ ਰਹੇ ਹਾਂ। ਇਸ ਤੋਂ ਬਾਅਦ ਅਗਲਾ ਜ਼ਿਲ੍ਹਾ ਸਾਡਾ ਸੰਗਰੂਰ ਹੋਏਗਾ, ਅਗਸਤ ਮਹੀਨੇ 'ਚ ਸੰਗਰੂਰ ਹੈਗੇ ਆ। ਸੈਪਟੈਂਬਰ ਦੇ ਵਿੱਚ ਪਟਿਆਲਾ ਲਗਾਤਾਰ ਵੀ ਪੱਚੀ ਕੈਂਪ ਕਰ ਰਹੇ ਹਾਂ। ਇਸ ਤੋਂ ਬਾਅਦ ਅਸੀਂ ਰੋਪੜ ਜ਼ਿਲ੍ਹੇ 'ਚ ਮੂਵ ਕਰ ਰਹੇ ਹਾਂ। ਸੋ ਹਰ ਮਹੀਨਾ ਇੱਕ ਜ਼ਿਲ੍ਹੇ ਨੂੰ ਡੈਡੀਕੇਟਡ ਹੈਗਾ ਔਰ ਇਕੱਲਾ ਵਰਲਡ ਕੈਂਸਰ ਕੇਅਰ ਪੰਜਾਬ 'ਚ ਨਹੀਂ ਕਰ ਰਹੀ, ਇਹਦੇ ਪੈਰਲਲ ਜਿਹੜਾ ਨਾਲ ਦੀ ਨਾਲ ਅਸੀਂ ਹਿਮਾਚਲ ਦੇ ਵਿੱਚ ਵੀ ਕੰਪੇਨ ਸ਼ੁਰੂ ਕੀਤੀ ਹੋਈ ਹੈ, ਰਾਜਸਥਾਨ 'ਚ ਵੀ ਟੀਮਾਂ ਜਾ ਰਹੀਆਂ ਨੇ। ਕੋਸ਼ਿਸ਼ ਕਰ ਰਹੇ ਹਾਂ ਕਿ ਸਾਰੇ ਪਾਸੇ ਸਾਰੇ ਪਾਸੇ ਹਰ ਵਰਗ ਦੇ ਵਿਅਕਤੀ ਨੂੰ ਜਿਹੜਾ ਟਾਰਗੇਟ ਕੀਤਾ ਜਾਵੇ ਵੀ ਕੈਂਸਰ ਨੂੰ ਬਣਨ ਤੋਂ ਪਹਿਲਾਂ ਖਤਮ ਕੀਤਾ।
ਬਿਮਾਰੀ ਦਾ ਨਾਮ ਇੰਨਾ ਭੈੜਾ, ਲੋਕ ਟੈਸਟ ਕਰਾਉਣ ਤੋਂ ਕਤਰਾਉਂਦੇ ਆ, ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸੰਦੇਸ਼ ਹੈ ਸਾਡਾ ਵੀ ਵਰਲਡ ਕੈਂਸਰ ਕੇਅਰ ਸਾਡੀ ਸੁਸਾਇਟੀ ਦਾ ਨਾਂ ਹੈ। ਕੈਂਸਰ ਡਰਨ ਦੀ ਲੋੜ ਨਹੀਂ ਹੈਗੀ, ਤੰਦਰੁਸਤ ਲੋਕਾਂ ਨੂੰ ਕਾਲ ਕਰਦੇ ਆ, ਕੈਂਸਰ ਵਾਲਿਆਂ ਨੂੰ ਨਹੀਂ ਕਰ ਰਹੇ ਅਸੀਂ। ਅਸੀਂ ਕਹਿ ਰਹੇ ਵੀ ਪਿੰਡ ਦੇ ਵਿੱਚ ਅਗਰ ਤਿੰਨ ਹਜ਼ਾਰ ਦੀ ਵੋਟ ਹੈ ਤਾਂ ਉਹ ਬੰਦਾ ਆ ਕੇ ਚੈੱਕ ਕਰਾਓ ਸਾਰਾ, ਕਿਉਂਕਿ ਇਹਦਾ ਪਤਾ ਨਹੀਂ ਕਦੋਂ ਬਣ ਜਾਣਾ। ਆਪਾਂ ਜਿਹੜੇ ਟੈਸਟ ਕਰ ਰਹੇ ਹਾਂ, ਇਹ ਆਮ ਟੈਸਟ ਹੈਗੇ ਆ। ਪਹਿਲੀ ਗੱਲ ਤਾਂ ਟੈਸਟ ਬਹੁਤ ਮਹਿੰਗੇ ਆ, ਦੋ ਦੋ ਕਰੋੜ ਦੀ ਬੱਸ ਅੰਦਰ ਮਸ਼ੀਨਾਂ ਲੱਗੀਆਂ ਹੋਈਆਂ। ਮੈਮੋਗ੍ਰਾਫੀ ਦੀ ਗੱਲ ਕਰਾਂ ਤਾਂ ਤਕਰੀਬਨ ਦਸ ਹਜ਼ਾਰ ਰੁਪਏ ਦਾ ਟੈਸਟ ਹੈ, ਇੱਥੇ ਬਿਲਕੁਲ ਫ੍ਰੀ ਹੋ ਰਹੀ ਹੈ। ਹਰ ਪੰਜਾਹ ਸਾਲ ਦੀ ਔਰਤ ਨੂੰ ਕਰਾਉਣੀ ਚਾਹੀਦੀ ਹੈ। ਪ੍ਰੋਸਟੇਟ ਕੈਂਸਰ ਵਾਲਾ ਪੰਜਾਹ ਸਾਲ ਤੋਂ ਉੱਪਰ ਬਹੁਤ ਜ਼ਰੂਰੀ ਹੈ। ਨੋਰਮਲ ਬਲੱਡ ਟੈਸਟ ਹੈਗੇ ਆ, ਹਰ ਬੰਦੇ ਨੂੰ ਕਰਾਉਣੇ ਚਾਹੀਦੇ ਆ, ਹੱਡੀਆਂ ਟੈਸਟ ਕਰਾਉਣੇ ਚਾਹੀਦੇ ਆ। ਸੋ ਕੁੱਲ ਮਿਲਾ ਕੇ ਸਾਰੇ ਟੈਸਟ ਹੋ ਰਹੇ ਆ, ਬਿਲਕੁਲ ਫ੍ਰੀ ਹੋ ਰਹੇ ਆ ਔਰ ਇਹ ਆਮ ਬੰਦੇ ਨੂੰ ਕਰਾਉਣੇ ਚਾਹੀਦੇ। ਪਰ ਸਾਡੀ ਕੀ ਧਾਰਨਾ ਕਿ ਅਸੀਂ ਬਿਮਾਰ ਸਰੀਰ ਲੈ ਕੇ ਹੀ ਹਸਪਤਾਲ ਜਾਂਦੇ ਹਾਂ, ਅਸੀਂ ਕਦੀ ਤੰਦਰੁਸਤ ਨਹੀਂ ਗਏ, ਜਿਹਦਾ ਸਾਨੂੰ ਖਮਿਆਜਾ ਇਹ ਭੁਗਤਣਾ ਪੈਂਦਾ ਕਿ ਲੱਖਾਂ ਰੁਪਈਆ ਫਿਰ ਅਸੀਂ ਖਰਾਬ ਕਰ ਰਹੇ, ਜਦੋਂ ਬਿਮਾਰੀ ਲੱਗ ਜਾਂਦੀ ਹੈ। ਇਕੱਲੀ ਕੈਂਸਰ ਨਹੀਂ, ਕੋਈ ਵੀ। ਅਸੀਂ ਇੰਨਾ ਕੁਛ ਕਰ ਰਹੇ ਹਾਂ, ਇਹ ਹਰ ਇੱਕ ਜਿਹੜੀ ਕੈਂਸਰ ਜਿਹੜੀ ਛੋਟੀ ਛੋਟੀ ਬਿਮਾਰੀ 'ਤੇ ਬਣਿਆ ਸਮੂਹ ਹੁੰਦਾ, ਜੇ ਤੁਸੀਂ ਇਹ ਕਰਾਓਗੇ ਤਾਂ ਛੋਟੀਆਂ ਵੀ ਪਤਾ ਲੱਗ ਜਾਣਗੀਆਂ। ਸੋ ਅਸੀਂ ਚਾਹੁੰਦੇ ਹਾਂ ਕਿ ਬੰਦਾ ਤੰਦਰੁਸਤ ਹੀ ਰਹੇ, ਸਿਰਫ ਤੁਸੀਂ ਸਾਡੇ ਕੋਲ ਆਉਣਾ ਆ, ਆ ਕੇ ਜਿਹੜੀ ਚੈੱਕਅਪ ਕਰਾਉਣਾ।
ਸਰਕਾਰ ਦਾ ਕੋਈ ਰੂਲ ਵੀ ਹੋਣਾ ਚਾਹੀਦਾ, ਜਿਵੇਂ ਵਿਦੇਸ਼ਾਂ ਦੇ ਵਿੱਚ ਆ ਕੇ ਤੁਸੀਂ ਆਪਣੀ ਬੋਡੀ ਟੈਸਟ ਕਰਾਉਣੇ ਆ ਇੰਨੇ ਸਮੇਂ ਬਾਅਦ, ਕਿ ਇੱਥੇ ਇੰਡੀਆ ਦੇ ਵਿੱਚ ਵੀ ਇਹ ਲਾਗੂ ਹੋਵੇ?
ਦੇਖੋ ਜੀ, ਸੌ ਪਰਸੈਂਟ ਲਾਗੂ ਹੋਣਾ ਚਾਹੀਦਾ, ਪਰ ਕਿਉਂਕਿ ਜੇ ਉਹ ਲਾਗੂ ਕਰਦੀ ਹੈ ਤਾਂ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ, ਸਾਂਭਣਾ ਹੀ ਬੜਾ ਔਖਾ। ਹਰ ਬੰਦਾ ਕਹੂਗਾ ਜੀ ਕਰ ਦਿਓ, ਪਰ ਫਿਰ ਵੀ ਇਹ ਚੀਜ਼ ਹੋਣੀ ਚਾਹੀਦੀ ਹੈ।
ਕੋਈ ਨਾ ਕੋਈ ਨੀਤੀ ਬਣਾਉਣੀ ਚਾਹੀਦੀ ਹੈ।
ਬਾਹਰਲੇ ਬਾਹਰਲੀਆਂ ਸਰਕਾਰਾਂ ਕਿਉਂ ਕਰਦੀਆਂ ਨੇ? ਬਹੁਤ ਅਮੀਰ ਨੇ ਉਹ, ਪਰ ਉਹਨਾਂ ਕੋਲ ਫਿਰ ਵੀ ਉਹ ਕਹਿੰਦੇ ਕਿ ਮੈਂ ਮੈਂ ਤੇਰੀ ਕੈਂਸਰ ਨਹੀਂ ਸਾਂਭ ਸਕਦਾ, ਅਤੇ ਇਸ ਕਰਕੇ ਮੈਂ ਚਾਹੁੰਦਾ ਹਾਂ ਕਿ ਤੂੰ ਬਿਮਾਰ ਹੀ ਨਾ ਹੋਵੇ, ਤੈਨੂੰ ਹੋਵੇ ਹੀ ਨਾ।
ਮੈਂ ਤੇਰੇ 'ਤੇ ਇੰਨਾ ਕੁ ਪੈਸਾ ਲਾਵਾਂ ਕਿ ਤੂੰ ਬਿਮਾਰ ਨਾ ਹੋਵੇ, ਕਿਉਂਕਿ ਕੈਂਸਰ ਦਾ ਇਲਾਜ ਇਸ ਤੋਂ ਵੀ ਜ਼ਿਆਦਾ ਮਹਿੰਗਾ ਹੈ। ਜੇ ਦਸ ਲੱਖ ਨਾਲ ਕੈਂਸਰ ਠੀਕ ਹੁੰਦਾ ਹੈ, ਤੇ ਤੈਨੂੰ ਮੈਂ ਇੱਕ ਲੱਖ ਰੁਪਏ 'ਚ ਸਾਰੀ ਉਮਰ ਟੈਸਟ ਕਰਕੇ ਤੈਨੂੰ ਮੈਂ ਕੈਂਸਰ ਤੋਂ ਰੋਕ ਸਕਦਾ।
ਗਵਰਨਮੈਂਟ ਦੀ ਸਕੀਮ ਆ ਕਿ ਦਸ ਲੱਖ ਦਾ ਇਲਾਜ ਦੇਵਾਂਗੇ, ਦਸ ਲੱਖ ਦੇਣ ਨਾਲੋਂ ਇਹ ਨਹੀਂ ਕਿ ਲੋਕਾਂ ਦੀ ਸਕਰੀਨਿੰਗ ਕੀਤੀ ਜਾਵੇ ਪਹਿਲਾਂ?
ਬਿਲਕੁਲ ਜੀ, ਮੈਂ ਸਮਝਦਾ ਕਿ ਜਾਗਰੂਕਤਾ ਦੀ ਪਹਿਲ ਹੋਣੀ ਚਾਹੀਦੀ ਹੈ, ਪ੍ਰੀਵੈਂਸ਼ਨ 'ਤੇ ਕੰਮ ਹੋਣ ਦੀ ਲੋੜ ਹੈਗੀ ਹੈ ਅਤੇ ਡਿਪਾਰਟਮੈਂਟ ਵੱਖਰੇ ਬਣਨੇ ਚਾਹੀਦੇ ਹੈ। ਇੱਕ ਸਿਹਤਮੰਦ ਬੰਦੇ ਨੂੰ ਕਾਲ ਕਰਨੀ ਚਾਹੀਦੀ ਵੀ ਤੂੰ ਆਪਦਾ ਆ ਕੇ ਚੈੱਕਅਪ ਕਰਾ, ਤਾਂ ਕਿ ਸਰਕਾਰਾਂ ਦੇ ਵਾਧੂ ਬੋਝ ਨਾ ਬਣੇ।
ਜੀ, thank you.
ਧੰਨਵਾਦ ਜੀ।
ਹਾਂਜੀ, ਕਾਫੀ ਸਵੇਰ ਦੇ ਮਰੀਜ਼ ਆ ਰਹੇ ਆ ਅਤੇ ਮੈਕਸੀਮਮ ਸਾਰਿਆਂ ਦੀ ਨਜ਼ਰ ਚੈੱਕ ਕੀਤੀ ਗਈ ਹੈ, ਬਾਕੀ ਵੀ ਟੈਸਟ ਕੀਤੇ ਗਏ ਆ।
ਜੀ ਸਰ, ਕੀ ਕਾਰਨ ਆ ਜਿਹੜੇ ਨਿਗਾਹ ਜਿਹੜੀ ਕਮਜ਼ੋਰ ਹੁੰਦੀ ਹੈ?
ਨਜ਼ਰ ਕਮਜ਼ੋਰ ਦੇ ਦੋ ਕਾਰਨ ਹੈ। ਇੱਕ ਤਾਂ ਜਿਹੜੀ ਉਮਰ ਦੀ ਐਨਕ ਹੈ ਚਾਲੀ ਪਲੱਸ, ਉਹ ਤਾਂ ਲੱਗਣੀ ਲੱਗਣੀ, ਉਹਦਾ ਕੋਈ ਕਾਰਨ ਨਹੀਂ ਹੁੰਦਾ। ਅਤੇ ਉਸ ਤੋਂ ਪਹਿਲਾਂ ਬੱਚਿਆਂ ਦੇ ਵਿੱਚ ਜ਼ਿਆਦਾ ਰੁਝਾਨ ਆਉਂਦੇ ਆ, ਉਹਦਾ ਇਹੀ ਕਾਰਨ ਹੈ ਮੋਬਾਇਲ ਇੱਕ ਤੋਂ ਬਹੁਤ ਵੱਡੀ ਜ਼ਿਆਦਾ ਦਿੱਕਤ ਆ ਰਹੀ ਆ ਅਤੇ ਦੂਸਰੀ ਦਿੱਕਤ ਆ ਰਹੀ ਆ ਵੀ ਬੱਚਿਆਂ ਦਾ ਖਾਣ ਪੀਣ ਨਹੀਂ ਸਹੀ ਹੈਗਾ ਅਤੇ ਇਸ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਆ। ਅਤੇ ਆਮ ਰੂਟੀਨ ਦੇ ਵਿੱਚ ਜਿਹੜੀ ਚਾਲੀ ਸਾਲ ਤੋਂ ਜ਼ਿਆਦਾ ਉਮਰ ਹੈ, ਉਹਨਾਂ 'ਤੇ ਤਾਂ ਐਨਕ ਲੱਗ ਹੀ ਜਾਂਦੀ ਆ। ਉਸ ਤੋਂ ਬਾਅਦ ਮੋਤੀਆ ਵਗੈਰਾ ਵੀ ਕੁਦਰਤੀ ਤੌਰ 'ਤੇ ਸ਼ੁਰੂ ਹੋ ਜਾਂਦਾ ਹੈ।
ਰੂਟੀਨ ਚੈੱਕਅਪ ਵੀ ਕਰਾਉਣਾ ਚਾਹੀਦਾ ਜੀ?
ਹਾਂਜੀ, ਰੂਟੀਨ ਚੈੱਕਅਪ ਉਹਨੂੰ ਕਰਵਾ ਲੈਣਾ ਚਾਹੀਦਾ ਜੇ ਇਹਦੀ ਨਜ਼ਰ ਠੀਕ ਹੈ, ਉਹਨੂੰ ਤਾਂ ਲੋੜ ਨਹੀਂ ਹੁੰਦੀ। ਜਿਹਨੂੰ ਕੋਈ ਦਿੱਕਤ ਲੱਗਦੀ ਹੈ ਵੀ ਜਿੱਦਾਂ ਮੋਤੀਆ ਵਗੈਰਾ ਹੈਗਾ, ਖਾਸ ਕਰਕੇ ਸ਼ੂਗਰ ਵਾਲੇ ਬੰਦੇ ਨੂੰ, ਸ਼ੂਗਰ ਜਿਹਦੀ ਡਾਇਬਟੀਜ਼ ਰਹਿੰਦੀ ਆ, ਉਹਨੂੰ ਰੂਟੀਨ ਟੈਸਟ ਤਿੰਨਾਂ ਮਹੀਨਿਆਂ ਬਾਅਦ, ਚੌਂ ਮਹੀਨਿਆਂ ਬਾਅਦ ਉਹਨਾਂ ਨੂੰ ਕਰਾਉਣਾ ਚਾਹੀਦਾ ਟੈਸਟ ਆਪਣੇ।
Thank you, thank you doctor.